ਅੰਮ੍ਰਿਤਸਰ ਦੇ ਥਾਣਾ ਸਦਰ ਅਧੀਨ ਆਉਂਦੇ ਜਵਾਹਰ ਨਗਰ ਇਲਾਕੇ ਵਿੱਚ ਇੱਕ ਦਰਦਨਾਕ ਘਟਨਾ ਸਾਹਮਣੇ ਆਈ ਹੈ, ਜਿੱਥੇ ਇੱਕ ਔਰਤ ਵੱਲੋਂ ਦੂਜੀ ਔਰਤ ਤੇ ਤੇਜ਼ਾਬ ਜਾਂ ਕਿਸੇ ਜ਼ਹਿਰੀਲੇ ਕੈਮੀਕਲ ਵਰਗੀ ਚੀਜ਼ ਸੁੱਟ ਦਿੱਤੀ ਗਈ। ਇਸ ਹਮਲੇ ਕਾਰਨ ਪੀੜਤ ਔਰਤ ਦਾ ਚਿਹਰਾ ਬੁਰੀ ਤਰ੍ਹਾਂ ਪ੍ਰਭਾਵਿਤ ਹੋਇਆ ਹੈ ਅਤੇ ਉਸ ਦੀਆਂ ਅੱਖਾਂ ਦੀ ਰੋਸ਼ਨੀ ਜਾਣ ਦਾ ਖਤਰਾ ਬਣਿਆ ਹੋਇਆ ਹੈ। ਪੀੜਤ ਔਰਤ ਸੰਤੋਸ਼ ਕੁਮਾਰੀ ਨੇ ਪੁਲਿਸ ਪ੍ਰਸ਼ਾਸਨ ਤੋਂ ਮੰਗ ਕੀਤੀ ਹੈ ਕਿ ਉਸ ਨੂੰ ਇਨਸਾਫ ਦਿਵਾਇਆ ਜਾਵੇ ਅਤੇ ਦੋਸ਼ੀ ਨੂੰ ਸਖਤ ਸਜ਼ਾ ਦਿੱਤੀ ਜਾਵੇ। ਇਸ ਸੰਬੰਧੀ ਪੁਲਿਸ ਅਧਿਕਾਰੀ ਨੇ ਦੱਸਿਆ ਕਿ ਕੇਸ ਦਰਜ ਕਰ ਲਿਆ ਗਿਆ ਹੈ ਅਤੇ ਮਾਮਲੇ ਦੀ ਗੰਭੀਰਤਾ ਨਾਲ ਜਾਂਚ ਜਾਰੀ ਹੈ।
ਗੱਲ ਕੁਛ ਵੀ ਨਹੀਂ ਹੋਈ, ਬਸ ਇਦਾਂ ਮੇਰੇ ਉਹ ਆਏ ਵਾ ਕੋਈ ਜਨਾਨੀ, ਮੇਰੇ ਤੇ ਅਟੈਕ ਕਰ ਗਈ।
ਕਿਸ ਚੀਜ਼ ਨਾਲ ਅਟੈਕ ਕੀਤਾ ਸੀ ਤੁਹਾਡੇ ਤੇ?
ਤੇਜ਼ਾਬ ਨਾਲ। ਉਹ ਜਿਸ ਟਾਈਮ ਮੇਰੇ ਮੂੰਹ ਤੇ ਪਿਆ, ਮੈਨੂੰ ਉਸ ਟਾਈਮ ਪਤਾ ਲੱਗ ਗਿਆ ਕਿ ਮੇਰੇ ਤੇ ਜ਼ਹਿਰੀਲੀ ਕੋਈ ਚੀਜ਼ ਸੁੱਟੀ ਗਈ ਹੈ।
ਤੇ ਹੁਣ ਤੁਹਾਡੀਆਂ ਅੱਖਾਂ ਰੋਸ਼ਨੀ ਆਉਂਦੀ, ਨਜ਼ਰ ਆਉਂਦਾ ਕੁਛ?
ਕੁਛ ਨਹੀਂ ਨਜ਼ਰ ਆ ਰਿਹਾ ਅਜੇ ਤੱਕ ਮੈਨੂੰ, ਤੇ ਕੁਛ ਪਤਾ ਨਹੀਂ ਆ ਕਿ ਰੋਸ਼ਨੀ ਵੀ ਆਣੀ ਜਾਂ ਨਹੀਂ ਆਣੀ। ਨਾ, ਕੋਈ ਗੱਲਬਾਤ ਨਹੀਂ ਸੀ, ਦਾਦੀ ਨਾਲ ਗੱਲਬਾਤ ਸੀ ਉਹਦੀ। ਪੁਲਿਸ ਵਾਲਿਆਂ ਨੂੰ ਦਿੱਤੀ, ਕੰਪਲੇਂਟ ਕੀਤੀ।
ਕਿਹੜੀ ਜਗ੍ਹਾ ਤੇ ਦਿੱਤੀ?
ਵਿਜੇ ਨਗਰ ਚੌਂਕੀ 'ਚ। ਮੇਰੀ ਮੰਗ ਇਹੀ ਹੈ ਕਿ ਬਸ ਨਿਆਏ ਮਿਲਣਾ ਚਾਹੀਦਾ ਮੈਨੂੰ।
ਤੁਸੀਂ ਉਸ ਟਾਈਮ ਤੇ
ਲੇਡੀ ਜੋ ਹੈਗੀ ਆ ਸੰਤੋਸ਼ ਕੁਮਾਰੀ, ਜਵਾਹਰ ਨਗਰ ਰਹਿੰਦੀ ਆ ਤੇ ਉਹਦੇ ਅੱਖਾਂ ਤੇ ਉਹਦੀ ਭਤੀਜੀ ਵੱਲੋਂ ਜਿਹੜੀ ਚਾਂਦਨੀ ਆ, ਚਾਂਦਨੀ ਉਰਫ ਰੀਚਾ, ਉਹਨੇ ਕੋਈ ਕੈਮੀਕਲ ਜਾਂ ਤੇਜ਼ਾਬ ਲਾ ਲਓ ਵੀ ਕਿਹੜੀ ਚੀਜ਼ ਪਾਈ ਸੀ, ਉਹ ਡਾਕਟਰ ਦੱਸਣਗੇ, ਉਹ ਪਾਈ ਸੀ। ਉਹਦੇ ਮੁਤਾਬਕ ਅਸੀਂ ਕੱਲ ਦਾ ਕੇਸ ਰਜਿਸਟਰਡ ਅਸੀਂ ਕਰ ਦਿੱਤਾ 262 ਨੰਬਰ, 262/25। ਉਹਦੀ ਤਫਤੀਸ਼ ਜਾਰੀ ਆ ਤੇ ਲੇਡੀ ਜੀ ਨੂੰ ਜਿਹੜੀ ਅਰੈਸਟ ਕਰਕੇ ਤੇ ਉਹਦੀ ਅਗਲੀ ਕਾਰਵਾਈ ਕਰ ਰਹੇ ਹਾਂ।